ਇੱਕ ਸਮਰਾਟ ਜੋ ਆਪਣੇ ਰਾਜ ਵਿੱਚ ਆਪਣੇ ਸਭ ਤੋਂ ਵਧੀਆ ਤੀਰ ਅੰਦਾਜ਼ ਨੂੰ ਖੜ੍ਹਾ ਕਰਦਾ ਹੈ ਤੇ ਅਨਾਉਂਸ ਕਰਾਉਣਾ ਚਾਹੁੰਦਾ ਹਾਂ ਕਿ ਤੂੰ ਮੇਰੇ ਦੇਸ਼ ਦਾ ਸਭ ਤੋਂ ਵਧੀਆ ਤੀਰ ਅੰਦਾਜ਼ ਹੈ। ਜੇ ਤੂੰ ਕਵੇਂ ਤਾਂ ਮੈਂ ਪ੍ਰਤੀਯੋਗਿਤਾ ਰੱਖ ਦਿੰਦਾ ਹਾਂ, ਜੇ ਕੋਈ ਤੇਰੇ ਤੋਂ ਵੱਧ ਹੋਇਆ ਤਾਂ ਫਿਰ ਉਹ ਆ ਜਾਏਗਾ। ਤੀਰ ਅੰਦਾਜ਼ ਬੜੇ ਹੰਕਾਰ ਨਾਲ ਕਹਿੰਦਾ, ਰਾਜਾ ਜੀ, ਐਨੀ ਕੀ ਕਾਹਲੀ ਹੈ? ਮੈਨੂੰ ਵੀ ਪਤਾ ਹੈ ਕਿ ਮੈਂ ਹੀ ਸਭ ਤੋਂ ਵਧੀਆ ਤੀਰ ਅੰਦਾਜ਼ ਹਾਂ। ਜਦੋਂ ਉਸ ਤੀਰ ਅੰਦਾਜ਼ ਦੀ ਭਾਲ ਵਿੱਚ ਉਹ ਚੱਲ ਪਿਆ ਤਾਂ ਅੱਗੇ ਜਾ ਕੇ ਉਹ ਕੀ ਦੇਖਦਾ ਹੈ ਕਿ ਜੰਗਲ ਵਿੱਚ ਇੱਕ ਤਲਹਟੀ ਦੇ ਉੱਪਰ ਲੱਕੜਹਾਰਾ ਉਹ ਬੈਠਾ ਹੈ। ਉਹ ਕਹਿੰਦਾ, ਹਾਂ, ਮੈਂ ਹੀ ਉਹ ਤੀਰ ਅੰਦਾਜ਼ ਹਾਂ। ਜਦੋਂ ਉਹ 3 ਦਿਨ ਉਹਦੇ ਕੋਲ ਰਹਿੰਦਾ ਹੈ ਤਾਂ ਉਹਨੂੰ ਪਤਾ ਲੱਗਦਾ ਹੈ ਕਿ ਮੈਂ ਤਾਂ ਕੁਝ ਵੀ ਨਹੀਂ ਸਿੱਖਿਆ। ਤਾਂ ਉਹ ਬੰਦਾ ਉਸ ਕੋਲ ਰਹਿ ਕੇ 3 ਸਾਲ ਤੱਕ ਤੀਰਅੰਦਾਜ਼ੀ ਸਿੱਖਦਾ ਹੈ। ਉਸ ਨੂੰ ਇਹ ਲੱਗਦਾ ਹੈ ਕਿ ਹੁਣ ਮੈਂ ਪੂਰੀ ਤੀਰਅੰਦਾਜ਼ੀ ਸਿੱਖ ਰਿਹਾ ਹਾਂ, ਪਰ ਉਹ ਆਪਦੇ ਗੁਰੂ ਬਾਰੇ ਵੀ ਸੋਚਦਾ ਹੈ। ਉਹਨੇ ਆਪਣੇ ਦਿਮਾਗ 'ਚ ਸੋਚਿਆ ਵੀ ਜਿੰਨੀ ਦੇਰ ਇਹ ਮੇਰਾ ਗੁਰੂ ਜਿਉਂਦਾ ਹੈ, ਉਨੀ ਦੇਰ ਮੈਂ ਨੰਬਰ 2 ਹੀ ਹੋ ਸਕਦਾ, ਮੈਂ ਕਦੇ ਵੀ ਨੰਬਰ 1 ਨਹੀਂ ਹੋ ਸਕਦਾ। ਵੀ ਜੇ ਅਗਰ ਮੈਂ ਇਹਨੂੰ ਮਾਰਦਾ ਤਾਂ ਮੈਂ ਆਪਣੇ ਆਪ ਕੀ ਹੋ ਜਾਊਂਗਾ? ਇੱਕ ਨੰਬਰ ਹੋ ਜਾਊਂ। ਜਦ ਉਸ ਦਾ ਗੁਰੂ ਭੱਜਿਆ ਜਾਂਦਾ ਹੈ ਤੇ ਉਸਦੀ ਛਾਤੀ ਵਿੱਚੋਂ ਤੀਰ ਕੱਢਦਾ ਹੈ ਤਾਂ ਉਹ ਆਪਣੇ ਸ਼ਿਸ਼ਯ ਨੂੰ ਦੱਸਦਾ ਹੈ, ਇਹੀ ਇੱਕ ਗੱਲ ਤੈਥੋਂ ਲੁਕੋ ਕੇ ਰੱਖੀ ਹੋਈ ਸੀ ਕਿ ਮੇਰਾ ਗੁਰੂ ਵੀ ਹਲੇ ਜਿੰਦਾ। ਸਤਿ ਸ੍ਰੀ ਅਕਾਲ, ਮੈਂ Rattan Singla ਫਰੋਮ ਬਰਨਾਲਾ। ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ ਚਾਹੁੰਦਾ ਹਾਂ, ਪਰ ਕਹਾਣੀ ਸੁਣਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਇਹ ਕਹਾਣੀ ਮੈਂ ਓਸ਼ੋ ਜੀ ਦੇ ਪ੍ਰਵਚਨ ਸੁਣਦਾ ਰਹਿੰਦਾ ਹਾਂ ਅਤੇ ਉੱਥੋਂ ਹੀ ਇਹ ਕਹਾਣੀ ਮੈਂ ਉਹਨਾਂ ਤੋਂ ਸੁਣੀ ਹੈ। ਅਗਰ ਓਸ਼ੋ ਜੀ ਦੀ ਗੱਲ ਕਰੀਏ ਤਾਂ ਸ਼ਾਇਦ ਮੈਂ ਬਹੁਤ ਛੋਟਾ ਮਹਿਸੂਸ ਕਰੂੰਗਾ ਕਿ ਮੈਂ ਉਹਨਾਂ ਉੱਪਰ ਕੁਛ ਬੋਲ ਸਕਦਾ। ਮੈਂ ਬਿਲਕੁਲ ਵੀ ਉਹਨਾਂ ਦੇ ਉੱਪਰ ਬੋਲਣ ਦੇ ਕੁਛ ਵੀ ਸਾਰਥਕ ਜਾਂ ਸਮਰੱਥ ਨਹੀਂ ਹੈਗਾ। ਅਤੇ ਮੈਂ ਵੀ ਚਾਹੁੰਦਾ ਹਾਂ ਕਿ ਮੈਂ ਇਹ ਕਹਾਣੀ ਮੈਂ ਤੁਹਾਨੂੰ ਆਪਣੇ ਦੋਸਤਾਂ ਮਿੱਤਰਾਂ ਨੂੰ ਸਾਰਿਆਂ ਨੂੰ ਇਹ ਕਹਾਣੀ ਰੂਬਰੂ ਕਰਾਵਾਂ, ਕਿਉਂਕਿ ਇਹ ਕਹਾਣੀ ਆਪਣੀ ਜ਼ਿੰਦਗੀ ਦੇ ਬਹੁਤ ਵਧੀਆ ਪਾਰਟ ਨੂੰ ਆਪਣੇ ਨਾਲ ਜੋੜਦੀ ਹੈ, ਆਪਾਂ ਨੂੰ ਇੱਕ ਨਵੇਂ ਨਜ਼ਰੀਏ ਨਾਲ ਸੋਚਣ ਨੂੰ ਮਜਬੂਰ ਕਰਦੀ ਹੈ। ਮੈਂ ਤੁਹਾਡੀ ਇਜਾਜ਼ਤ ਲੈ ਕੇ ਕਹਾਣੀ ਸ਼ੁਰੂ ਕਰਦਾ ਹਾਂ। ਇੱਕ ਸਮਰਾਟ ਜੋ ਆਪਣੇ ਰਾਜ ਵਿੱਚ ਆਪਣੇ ਭਰੇ ਮੰਤਰੀਆਂ ਦੀ ਮਹਿਫਿਲ ਵਿੱਚ ਆਪਣੇ ਸਭ ਤੋਂ ਵਧੀਆ ਤੀਰ ਅੰਦਾਜ਼ ਨੂੰ ਖੜ੍ਹਾ ਕਰਦਾ ਹੈ ਅਤੇ ਉਸ ਨੂੰ ਕਹਿੰਦਾ ਹੈ ਕਿ ਮੇਰੇ ਦੇਸ਼ ਵਿੱਚ ਤੇਰੇ ਵਰਗਾ ਕੋਈ ਵੀ ਤੀਰ ਅੰਦਾਜ਼ ਨਹੀਂ ਹੈ। ਅਗਰ ਮੈਂ ਤੈਨੂੰ ਸਭ ਤੋਂ ਵਧੀਆ ਤੀਰ ਅੰਦਾਜ਼ ਸ਼ੋਅ ਕਰਨਾ ਚਾਹੁੰਦਾ ਹਾਂ ਅਤੇ ਅਨਾਉਂਸ ਕਰਾਉਣਾ ਚਾਹੁੰਦਾ ਹਾਂ ਕਿ ਤੂੰ ਮੇਰੇ ਦੇਸ਼ ਦਾ ਸਭ ਤੋਂ ਵਧੀਆ ਤੀਰ ਅੰਦਾਜ਼ ਹੈ, ਬਟ ਜੇ ਤੂੰ ਕਵੇਂ ਤਾਂ ਮੈਂ ਪ੍ਰਤੀਯੋਗਿਤਾ ਰੱਖ ਦਿੰਦਾ ਹਾਂ, ਜੇ ਕੋਈ ਤੇਰੇ ਤੋਂ ਵੱਧ ਹੋਇਆ ਤਾਂ ਫਿਰ ਉਹ ਆ ਜਾਏਗਾ। ਤਾਂ ਇਸ ਦੇ ਉੱਪਰ ਤੀਰ ਅੰਦਾਜ਼ ਬੜੇ ਹੰਕਾਰ ਨਾਲ ਕਹਿੰਦਾ ਕਿ ਰਾਜਾ ਜੀ, ਐਨੀ ਕੀ ਕਾਹਲੀ ਹੈ? ਮੈਨੂੰ ਵੀ ਪਤਾ ਹੈ ਕਿ ਮੈਂ ਹੀ ਸਭ ਤੋਂ ਵਧੀਆ ਤੀਰ ਅੰਦਾਜ਼ ਹਾਂ, ਤਾਂ ਆਪਾਂ ਨੂੰ ਐਨੀ ਕੀ ਕਾਹਲੀ ਹੈ, ਆਪਾਂ ਕੱਲ੍ਹ ਨੂੰ ਪਰਸੋਂ ਨੂੰ ਅਨਾਉਂਸ ਕਰ ਦੇਵਾਂਗੇ। ਪਰ ਇਹ ਸਾਰੀ ਗੱਲ ਜਦੋਂ ਹੋ ਰਹੀ ਸੀ ਤਾਂ ਜੋ ਰਾਜ ਦਾ ਦਰਬਾਰੀ ਬੈਠਾ ਸੀ ਉਹ ਇਹ ਸਾਰੀ ਗੱਲ ਸੁਣ ਰਿਹਾ ਸੀ।
ਦਰਬਾਰੀ ਨੇ ਇਹ ਗੱਲ ਸੁਣ ਕੇ ਦਰਬਾਰੀ ਹੱਸ ਪਿਆ। ਤਾਂ ਤੀਰਅੰਦਾਜ਼ ਨੇ ਉਹਨੂੰ ਦੇਖ ਲਿਆ ਸੀ, ਪਰ ਬਾਅਦ ਦੇ ਵਿੱਚ ਉਹ ਜਾਂਦਾ ਹੋਇਆ ਉਸ ਦਰਬਾਰੀ ਕੋਲੇ ਰੁਕਿਆ। ਉਸ ਦਰਬਾਰੀ ਨੂੰ ਕਹਿੰਦਾ ਵੀ ਤੂੰ ਸਾਡੀ ਗੱਲ ਤੇ ਕਿਉਂ ਹੱਸਿਆ? ਉਹ ਕਹਿੰਦਾ, ਮੈਂ ਕਿਹਾ ਵੀ ਤੂੰ ਕਿਸ ਤੀਰਅੰਦਾਜ਼ ਦੀ ਗੱਲ ਕਰਦਾ, ਤੂੰ ਤਾਂ ਕੋਈ ਤੀਰਅੰਦਾਜ਼ ਹੀ ਨਹੀਂ ਹੈਗਾ। ਉਹ ਕਹਿੰਦਾ ਵੀ ਇਹ ਕੀ ਤੂੰ ਮੈਨੂੰ ਗੱਲ ਕਹਿਤੀ ਵੀ ਮੈਥੋਂ ਵੱਡਾ ਤਾਂ ਕੋਈ ਤੀਰਅੰਦਾਜ਼ ਹੈ ਹੀ ਨਹੀਂ, ਜੇ ਕੋਈ ਹੈਗਾ ਤਾਂ ਮੈਨੂੰ ਪਤਾ ਹੋਵੇ। ਉਹ ਕਹਿੰਦਾ, ਨਹੀਂ, ਕੋਈ ਤੀਰਅੰਦਾਜ਼ ਨਹੀਂ ਇਹੋ ਜਿਹਾ ਹੈਗਾ। ਉਹ ਕਹਿੰਦਾ, ਨਹੀਂ, ਤੀਰਅੰਦਾਜ਼ ਹੈਗਾ। ਤਾਂ ਦਰਬਾਰੀ ਨੇ ਕਿਹਾ, ਮੈਂ ਤੈਨੂੰ ਦੱਸਦਾ, ਕਿਤੇ ਤੂੰ ਇਸ ਗਲਤਫਹਿਮੀ ਦੇ ਵਿੱਚ ਪ੍ਰਤੀਯੋਗਤਾ ਨਾ ਰਖਵਾ ਦੇਵੀਂ ਕਿ ਮੇਰੇ ਵਰਗਾ ਕੋਈ ਤੀਰਅੰਦਾਜ਼ ਨਹੀਂ ਹੈ। ਮੈਂ ਤੈਨੂੰ ਇੱਕ ਬੰਦੇ ਦਾ ਪਤਾ ਦਿੰਦਾ ਹਾਂ, ਤੂੰ ਜਾ ਤੇ ਉਸ ਨਾਲ ਜਾ ਕੇ ਗੱਲ ਕਰ। ਅਗਰ ਤੂੰ ਉਸ ਤੋਂ ਵੱਡਾ ਤੀਰਅੰਦਾਜ਼ ਹੈ ਤਾਂ ਫਿਰ ਤੁਸੀਂ ਪ੍ਰਤੀਯੋਗਤਾ ਰਖਵਾ ਤੇ ਤਾਂ ਅਨਾਉਂਸ ਕਰ ਵੀ ਮੈਂ ਇਸ ਦੇਸ਼ ਦਾ ਸਭ ਤੋਂ ਵੱਡਾ ਤੀਰਅੰਦਾਜ਼ ਹਾਂ। ਤਾਂ ਉਸ ਬੰਦੇ ਨੇ ਉਸ ਦਾ ਐਡਰੈਸ ਲਿਆ, ਤੀਰਅੰਦਾਜ਼ ਨੇ ਉਸ ਦਾ ਐਡਰੈਸ ਲਿਆ ਅਤੇ ਉਹ ਜੰਗਲਾਂ ਦੇ ਵਿੱਚ ਉਸ ਤੀਰਅੰਦਾਜ਼ ਦੀ ਭਾਲ ਵਿੱਚ ਚੱਲ ਪਿਆ। ਜਦੋਂ ਉਸ ਤੀਰਅੰਦਾਜ਼ ਦੀ ਭਾਲ ਵਿੱਚ ਉਹ ਚੱਲ ਪਿਆ ਤਾਂ ਅੱਗੇ ਜਾ ਕੇ ਉਹ ਕੀ ਦੇਖਦਾ ਹੈ ਕਿ ਜੰਗਲ ਵਿੱਚ ਇੱਕ ਤਲਹਟੀ ਦੇ ਉੱਪਰ ਇੱਕ ਲੱਕੜਹਾਰਾ, ਜੋ ਲੱਕੜਾਂ ਕੱਟਦਾ ਹੈ, ਉਹ ਬੈਠਾ ਹੈ। ਉਹ ਜਾ ਕੇ ਉਹਦੇ ਨਾਲ ਗੱਲ ਕਰਦਾ ਹੈ। ਉਹ ਕਹਿੰਦਾ, ਹਾਂ, ਮੈਂ ਹੀ ਉਹ ਤੀਰਅੰਦਾਜ਼ ਹਾਂ। ਤਾਂ ਜਦੋਂ ਉਹ 3 ਦਿਨ ਉਹਦੇ ਕੋਲ ਰਹਿੰਦਾ ਹੈ ਤਾਂ ਉਹਨੂੰ ਪਤਾ ਲੱਗਦਾ ਹੈ ਕਿ ਮੈਂ ਤਾਂ ਕੁਝ ਵੀ ਨਹੀਂ ਸਿੱਖਿਆ, ਹਲੇ ਤਾਂ ਮੈਨੂੰ ਤੀਰ ਕਮਾਨ ਦਾ ਕੁਝ ਵੀ ਨਹੀਂ ਪਤਾ। ਤਾਂ ਉਹ ਬੰਦਾ ਉਸ ਕੋਲ ਰਹਿ ਕੇ 3 ਸਾਲ ਤੱਕ ਤੀਰਅੰਦਾਜ਼ੀ ਸਿੱਖਦਾ ਹੈ। 3 ਸਾਲ ਤੀਰਅੰਦਾਜ਼ੀ ਸਿੱਖਣ ਤੋਂ ਬਾਅਦ ਤਾਂ ਉਸ ਨੂੰ ਇਹ ਲੱਗਦਾ ਹੈ ਕਿ ਹੁਣ ਮੈਂ ਪੂਰੀ ਤੀਰਅੰਦਾਜ਼ੀ ਸਿੱਖ ਰਿਹਾ ਹਾਂ। ਪਰ ਉਹ ਆਪਦੇ ਗੁਰੂ ਬਾਰੇ ਵੀ ਸੋਚਦਾ ਹੈ। ਕਿਉਂ? ਕਿਉਂਕਿ ਜਿਸ ਗੁਰੂ ਕੋਲ ਉਹ ਗਿਆ ਹੈ, ਲੱਕੜਹਾਰੇ ਕੋਲ ਗਿਆ ਹੈ, ਉਸ ਨੂੰ ਕਿਸੇ ਤੀਰ ਦੀ ਲੋੜ ਨਹੀਂ। ਉਸ ਕੋਲ ਕੋਈ ਵੀ ਚੀਜ਼, ਇੱਕ ਲੱਕੜ ਦਾ ਟੁਕੜਾ ਵੀ ਹੋਵੇ, ਉਹ ਵੀ ਅਗਰ ਮਾਰੇ ਉਹ, ਤਾਂ ਉਹ ਵੀ ਇੱਕ ਤੀਰ ਬਣ ਜਾਂਦਾ ਸੀ। ਤਾਂ ਉਸ ਦਾ ਗੁਰੂ ਇੰਨਾ ਤਕੜਾ ਸੀ ਕਿ ਉਹਦੇ ਹੱਥ 'ਚ ਇੱਕ ਲੱਕੜ ਦਾ ਟੁਕੜਾ ਵੀ ਕੀ ਬਣ ਜਾਂਦਾ ਸੀ? ਤੀਰ ਬਣ ਜਾਂਦਾ ਸੀ। ਤਾਂ ਜਿਹੜਾ ਉਹ ਤੀਰ ਸੀ, ਉਹ ਜਿਹੜਾ ਗੁਰੂ ਸੀ, ਉਹ ਸਾਰੇ ਬਾਡੀ ਪਾਰਟਸ ਨੂੰ ਜਾਣਦਾ ਸੀ। ਉਸ ਨੂੰ ਪਤਾ ਸੀ ਵੀ ਇਸ ਲੱਕੜ ਦੇ ਟੁਕੜੇ ਦਾ ਵਾਰ ਕਿਹੜੇ ਪਾਰਟ ਤੇ ਕਰਨਾ ਹੈ, ਬਿਨਾਂ ਖੂਨ ਦਾ ਇੱਕ ਤੁਪਕਾ ਨਿਕਲੇ ਵੀ ਬੰਦਾ ਨਾਲ ਦੀ ਨਾਲ ਮਰ ਜਾਂਦਾ ਸੀ। ਤਾਂ ਜਦੋਂ ਉਸ ਤੀਰਅੰਦਾਜ਼ ਦੇ ਦਿਮਾਗ 'ਚ ਇਹ ਗੱਲ ਆਈ ਕਿ ਮੈਂ ਹੁਣ 3 ਸਾਲ ਸਭ ਕੁਝ ਇਹਨਾਂ ਤੋਂ ਸਿੱਖ ਲਿਆ ਹੈ, ਤਾਂ ਮੈਂ ਹੁਣ ਅਨਾਉਂਸ ਕਰ ਦਵਾਂਗਾ। ਪਰ ਜਦੋਂ ਉਸ ਨੇ ਇਹ ਗੱਲ ਸੋਚੀ ਤਾਂ ਉਹਨੇ ਆਪਣੇ ਦਿਮਾਗ 'ਚ ਸੋਚਿਆ ਵੀ ਜਿੰਨੀ ਦੇਰ ਇਹ ਮੇਰਾ ਗੁਰੂ ਜਿਉਂਦਾ ਹੈ, ਉਨੀ ਦੇਰ ਮੈਂ ਨੰਬਰ 2 ਹੀ ਹੋ ਸਕਦਾ, ਮੈਂ ਕਦੇ ਵੀ ਨੰਬਰ 1 ਨਹੀਂ ਹੋ ਸਕਦਾ। ਤਾਂ ਕਿਉਂਕਿ ਪਰ ਮੈਨੂੰ ਕਹਿੰਦਾ ਇਹ ਵੀ ਪਤਾ ਹੈ ਵੀ ਜਿਹੜਾ ਮੇਰਾ ਇਹ ਗੁਰੂ ਹੈ, ਇਹ ਮੇਰੇ ਮਗਰ ਨਹੀਂ ਆਊਗਾ, ਨਾ ਹੀ ਮੇਰੇ ਨਾਲ ਪ੍ਰਤੀਯੋਗਤਾ ਕਰੂਗਾ ਇਹ, ਨਾ ਹੀ ਮੇਰੇ ਮਗਰ ਆਊਗਾ। ਬਟ ਮੇਰੇ ਮਨ 'ਚ ਤਾਂ ਇਹ ਰਹੂਗਾ ਨਾ ਵੀ ਮੈਂ ਦੋ ਨੰਬਰ ਹਾਂ, ਮੈਂ ਇੱਕ ਨੰਬਰ ਨਹੀਂ ਹੈਗਾ। ਤਾਂ ਇਸ ਚੱਕਰ ਦੇ ਵਿੱਚ ਉਹ ਕੀ ਕਰਦਾ ਹੈ, ਉਸ ਨੂੰ ਮਾਰਨ ਦੀ ਪਲੈਨਿੰਗ ਕਰ ਲੈਂਦਾ ਹੈ ਵੀ ਜੇ ਅਗਰ ਮੈਂ ਇਹਨੂੰ ਮਾਰਦਾ ਤਾਂ ਮੈਂ ਆਪਣੇ ਆਪ ਕੀ ਹੋ ਜਾਊਂਗਾ? ਇੱਕ ਨੰਬਰ ਹੋ ਜਾਊਂਗਾ। ਤਾਂ ਉਹ ਕੀ ਕਰਦਾ ਹੈ, ਦਰਖਤ ਦੇ ਪਿੱਛੇ ਬੈਠ ਕੇ ਇੰਤਜ਼ਾਰ ਕਰਨ ਲੱਗ ਜਾਂਦਾ ਹੈ। ਉਹਦਾ ਜਿਹੜਾ ਗੁਰੂ ਹੁੰਦਾ ਲੱਕੜਹਾਰਾ, ਉਹ ਲੱਕੜਾਂ ਲੈ ਕੇ ਆ ਰਿਹਾ ਹੁੰਦਾ ਵਾਪਸ, ਤੇ ਉਹ ਦਰਖਤ ਦੇ ਪਿੱਛੋਂ ਛੁਪ ਕੇ ਉਹਨੂੰ ਤੀਰ ਮਾਰ ਦਿੰਦਾ ਹੈ। ਲੱਕੜਹਾਰਾ ਤਾਂ ਬਿਲਕੁਲ ਨਿਹੱਥਾ ਹੁੰਦਾ ਹੈ, ਉਸ ਕੋਲ ਤਾਂ ਸਿਰਫ ਲੱਕੜਾਂ ਹੁੰਦੀਆਂ ਹਨ, ਪਰ ਜਦੋਂ ਉਹ ਆਪਣੇ ਵੱਲ ਆਉਂਦੇ ਤੀਰ ਨੂੰ ਦੇਖਦਾ ਹੈ ਤਾਂ ਲੱਕੜ ਚੱਕ ਕੇ ਵਗਾ ਕੇ ਮਾਰਦਾ ਹੈ, ਤਾਂ ਉਹ ਤੀਰ ਦੇ ਉੱਪਰ ਵੱਜਦੀ ਹੈ ਤੇ ਤੀਰ ਵਾਪਸ ਹੋ ਕੇ ਸ਼ਿਸ਼ੇ ਦੀ ਛਾਤੀ ਦੇ ਵਿੱਚ ਚੁੱਭ ਜਾਂਦਾ ਹੈ, ਤੀਰਅੰਦਾਜ਼ ਦੀ ਛਾਤੀ ਦੇ ਵਿੱਚ ਖੁੱਭ ਜਾਂਦਾ ਹੈ, ਬੁਰੀ ਤਰ੍ਹਾਂ ਖੁੱਭ ਜਾਂਦਾ ਹੈ। ਤਾਂ ਜਦ ਉਸ ਦਾ ਗੁਰੂ ਭੱਜਿਆ ਜਾਂਦਾ ਹੈ ਤੇ ਉਸ ਦੀ ਛਾਤੀ ਵਿੱਚੋਂ ਤੀਰ ਕੱਢਦਾ ਹੈ, ਤਾਂ ਉਹ ਆਪਣੇ ਸ਼ਿਸ਼ੇ ਨੂੰ ਦੱਸਦਾ ਹੈ ਕਿ ਮੈਂ ਇਹੀ ਇੱਕ ਗੱਲ ਤੈਥੋਂ ਲੁਕੋ ਕੇ ਰੱਖੀ ਹੋਈ ਸੀ, ਕਿਉਂਕਿ ਹਰ ਇੱਕ ਗੁਰੂ ਨੂੰ ਆਪਣੇ ਸ਼ਿਸ਼ੇ ਤੋਂ ਸਾਵਧਾਨ ਹੋਣਾ ਚਾਹੀਦਾ, ਜ਼ਰੂਰੀ ਹੈ। ਕਿਉਂ? ਕਿਉਂਕਿ ਉਹ ਉਸਨੇ ਹੀ ਪੜ੍ਹਾਇਆ ਹੁੰਦਾ ਹੈ। ਕਹਿੰਦਾ, ਇਹ ਵੀ ਅੱਜ ਗੱਲ ਪੂਰੀ ਹੋ ਗਈ, ਹੁਣ ਤੈਨੂੰ ਮੈਨੂੰ ਮਾਰਨ ਦੀ ਲੋੜ ਨਹੀਂ, ਤੂੰ ਇੱਕ ਨੰਬਰ ਹੀ ਹੈ। ਮੈਂ ਅੱਜ ਤੋਂ ਬਾਅਦ ਤੀਰਅੰਦਾਜ਼ੀ ਛੱਡਤੀ, ਮੈਂ ਸਿਰਫ ਇੱਕ ਸਿੰਪਲ ਔਰ ਸਧਾਰਨ ਲੱਕੜਹਾਰੇ ਦਾ ਜੀਵਨ ਬਤੀਤ ਕਰਾਂਗਾ। ਤੂੰ ਹੁਣ ਆਪਣੇ ਆਪ ਨੂੰ ਇੱਕ ਨੰਬਰ ਅਨਾਉਂਸ ਕਰ ਸਕਦਾ ਹੈ, ਪਰ ਅਨਾਉਂਸ ਕਰਨ ਤੋਂ ਪਹਿਲਾਂ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲੈ ਕਿ ਮੇਰਾ ਗੁਰੂ ਵੀ ਹਲੇ ਜਿੰਦਾ ਹੈ। ਉਸ ਤੀਰ ਅੰਦਾਜ਼ ਨੇ ਤਾਂ ਉਹਦੀ ਜਾਨ ਨਿਕਲਣ ਵਾਲੀ ਹੋ ਗਈ। ਉਹਨੇ ਆਪਣਾ ਦਿਮਾਗ ਫੜ ਲਿਆ ਵੀ ਮੈਂ ਸੋਚਦਾ ਸੀ ਵੀ ਇਹੀ ਐਂਡ ਹੈ, ਇਹ ਤੋਂ ਵੱਡਾ ਤਾਂ ਕੋਈ ਤੀਰ ਅੰਦਾਜ਼ ਹੋ ਹੀ ਨਹੀਂ ਸਕਦਾ, ਵੀ ਇਦੂੰ ਵੱਧ ਕਲਾ ਕਿਹਦੇ ਕੋਲੇ ਹੋ ਸਕਦੀ ਹੈ? ਉਹ ਕਹਿੰਦਾ ਵੀ ਜਦੋਂ ਤੇਰੇ ਕੋਲੇ ਇੰਨੀ ਕਲਾ ਹੈਗੀ, ਆਪਦੇ ਗੁਰੂ ਨੂੰ ਕਹਿੰਦਾ ਤੀਰ ਅੰਦਾਜ਼, ਕਹਿੰਦਾ ਜਦੋਂ ਤੇਰੇ ਕੋਲੇ ਇੰਨੀ ਕਲਾ ਹੈਗੀ ਹੈ ਵੀ ਉਹਦੇ ਵਿੱਚ ਕੀ ਖਾਸ ਹੈ? ਕਹਿੰਦਾ ਜਿਹੜੇ ਤੀਰ ਤੂੰ ਮੈਨੂੰ ਚਲਾਇਆ ਸੀ, ਮੈਂ ਲੱਕੜ ਨਾਲ ਰੋਕਿਆ ਸੀ। ਕਹਿੰਦਾ ਮੈਨੂੰ ਉਹ ਲੱਕੜ ਚੱਕਣੀ ਪਈ, ਮਾਰਨੀ ਪਈ, ਜ਼ੋਰ ਲਾਉਣਾ ਪਿਆ। ਕਹਿੰਦਾ ਉਹਨੂੰ ਇਹ ਵੀ ਕਰਨ ਦੀ ਲੋੜ ਨਹੀਂ ਸੀ। ਕਹਿੰਦਾ ਉਹ ਜਿਹੜਾ ਮੇਰਾ ਜ਼ੋਰ ਲੱਗਿਆ, ਉਹ ਮੇਰੀ ਕਮੀ ਹੈ ਹਲੇ। ਕਹਿੰਦਾ ਮੈਂ ਉਹ ਤੀਰ ਅੰਦਾਜ਼ ਹਲੇ ਨਹੀਂ ਬਣਿਆ, ਉਹ ਮੇਰਾ ਗੁਰੂ ਹੈ। ਕਹਿੰਦਾ ਠੀਕ ਹੈ ਨਾ, ਉਸ ਤੀਰ ਨੂੰ ਆਪਣੇ ਅੱਖਾਂ ਨਾਲ ਵੀ ਵਾਪਸ ਕਰ ਸਕਦਾ ਸੀ। ਉਹ ਗੁਰੂ ਐਡਾ ਤਕੜਾ ਗੁਰੂ ਹੈ, ਉਹ ਉਸ ਤੀਰ ਨੂੰ ਆਪਦੇ ਮਨ ਦੇ ਭਾਵ ਨਾਲ ਵੀ ਵਾਪਸ ਕਰ ਸਕਦਾ ਸੀ। ਤਾਂ ਅਗਰ ਤੁਸੀਂ ਦੇਖੋ ਕਿ ਉਸ ਦਾ ਦਿਮਾਗ ਚਕਰਾ ਗਿਆ ਕਿ ਇਸ ਦੁਨੀਆ ਦੇ ਵਿੱਚ ਇੱਕ ਨੰਬਰ ਬਣਨਾ ਬੰਦਾ ਬਹੁਤ ਹੀ ਮੁਸ਼ਕਲ ਹੈ। ਤਾਂ ਉਸ ਨੇ ਫੈਸਲਾ ਕੀਤਾ ਤੀਰੰਦਾਜ਼ ਨੇ ਕਿ ਮੈਂ ਆਪਦੇ ਗੁਰੂ ਦੇ ਗੁਰੂ ਨੂੰ ਵੀ ਮਿਲਾਂਗਾ। ਤਾਂ ਉਹ ਇੱਕ ਪਰਬਤ ਦੇ ਉੱਪਰ ਰਹਿੰਦੇ ਸੀ, ਤਾਂ ਉਸ ਨੇ ਆਪਣੇ ਗੁਰੂ ਤੋਂ ਐਡਰੈਸ ਲੈ ਕੇ ਆਪਣੇ ਗੁਰੂ ਦੇ ਗੁਰੂ ਕੋਲ ਪਰਬਤ ਤੇ ਚਲੇ ਗਏ। ਜਦੋਂ ਬਹੁਤ ਦੇਰ ਚੜ੍ਹਾਈ ਕਰਨ ਤੋਂ ਬਾਅਦ ਪਰਬਤ ਦੇ ਉੱਪਰ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਵੀ ਉੱਥੇ ਕੁਛ ਉਹਨਾਂ ਦੇ ਹੱਥ ਨਿਰਾਸ਼ਾ ਲੱਗੀ ਬਹੁਤ ਕਿ ਉੱਥੇ ਤਾਂ ਕੋਈ ਵੀ ਨਹੀਂ ਸੀ। ਉੱਥੇ ਤਾਂ ਇੱਕ ਬਜ਼ੁਰਗ ਬੰਦਾ ਸੀ ਜਿਹਦੀ ਕਮਰ ਬਿਲਕੁਲ ਟੇਢੀ ਹੋ ਚੁੱਕੀ ਸੀ।
ਉਹ ਬੜਾ ਹੈਰਾਨ ਹੋਇਆ ਵੀ ਇੰਨੀ ਦੂਰ ਮੇਰੀ ਬਹੁਤ ਪਕਾਈ ਹੋ ਗਈ। ਤੇ ਉਸ ਤੋਂ ਬਾਅਦ ਫਿਰ ਉਹ ਉਸ ਬੰਦੇ ਨੂੰ ਪੁੱਛਣ ਲੱਗਿਆ ਕਿ ਇੱਥੇ ਕਿਸੇ ਮੈਂ ਤੀਰ ਅੰਦਾਜ਼ ਬਾਰੇ ਸੁਣ ਕੇ ਆਇਆ ਹਾਂ, ਕਿ ਇੱਥੇ ਕੋਈ ਤੀਰ ਅੰਦਾਜ਼ ਹੈ? ਉਸਨੇ ਕਿਹਾ ਕਿ ਹਾਂ, ਉਹ ਤੀਰ ਅੰਦਾਜ਼ ਮੈਂ ਹਾਂ। ਉਹ ਹੈਰਾਨ ਰਹਿ ਗਿਆ ਕਿ ਇਹ ਬਿਲਕੁਲ ਝੁਕਿਆ ਹੋਇਆ ਬੰਦਾ, ਜਿਸ ਦੀ ਕਮਰ ਬਿਲਕੁਲ ਝੁਕੀ ਹੋਈ ਸੀ, ਬਿਲਕੁਲ ਪਿੱਛੋਂ ਆਪਣੀ ਜਿਵੇਂ ਢੂਈ ਕਹਿ ਦਿੰਦੇ ਹਾਂ, ਬਿਲਕੁਲ ਬੈਂਡ ਕੀਤੀ ਹੋਈ ਸੀ, ਤਾਂ ਉਹ ਬੰਦਾ ਉਹ ਸਭ ਤੋਂ ਵੱਡਾ ਤੀਰ ਅੰਦਾਜ਼ ਸੀ। ਤਾਂ ਉਸ ਨੇ ਉਸ ਨੂੰ ਕਿਹਾ, ਤਾਂ ਉਸ ਬਜ਼ੁਰਗ ਗੁਰੂ ਨੇ ਉਸ ਬੰਦੇ ਨੂੰ ਕਿਹਾ ਕਿ ਕੀ ਤੂੰ ਤੀਰਅੰਦਾਜ਼ੀ ਸਿੱਖਣ ਆਇਆ ਹੈ? ਉਹ ਕਹਿੰਦਾ, ਹਾਂ, ਮੈਂ ਤੀਰਅੰਦਾਜ਼ੀ ਸਿੱਖਣ ਆਇਆ ਹਾਂ। ਉਹ ਕਹਿੰਦਾ, ਫਿਰ ਧਨੁਸ਼ ਬਾਣ ਕਿਸ ਵਾਸਤੇ ਪਹਿਨੇ ਹਨ? ਜਿਹੜਾ ਤੀਰ ਤੇ ਕਮਾਨ ਹੈ, ਤੂੰ ਇਹ ਕਾਹਦੇ ਵਾਸਤੇ ਪਹਿਨੇ ਜੇ ਤੀਰਅੰਦਾਜ਼ੀ ਸਿੱਖਣਾ ਹੈ? ਉਹ ਕਹਿੰਦਾ, ਕੀ ਮਤਲਬ ਜੀ? ਤੀਰ ਅੰਦਾਜ਼ ਦਾ ਤਾਂ ਤੀਰ ਤੇ ਕਮਾਨ ਨਾਲ ਹੀ ਉਹਦਾ ਨਾਤਾ ਹੋਊਗਾ। ਉਹ ਕਹਿੰਦਾ, ਨਹੀਂ, ਜਿਹੜੇ ਬੰਦੇ ਨੂੰ ਤੀਰਅੰਦਾਜ਼ੀ ਆ ਗਈ, ਉਹਨੂੰ ਤੀਰ ਤੇ ਕਮਾਨ ਦੀ ਕੋਈ ਲੋੜ ਨਹੀਂ ਰਹਿੰਦੀ। ਜਿਵੇਂ ਕਿ ਇੱਕ ਸੰਗੀਤਕਾਰ, ਜਦੋਂ ਸੰਗੀਤਕਾਰ ਸੰਗੀਤ ਦੇ ਵਿੱਚ ਨਿਪੁੰਨ ਹੋ ਜਾਂਦਾ, ਉਹਦੀ ਆਤਮਾ ਚੋਂ ਸੰਗੀਤ ਨਿਕਲਣ ਲੱਗ ਜਾਂਦਾ, ਤਾਂ ਵੀਣਾ ਦੀ ਲੋੜ ਨਹੀਂ ਰਹਿੰਦੀ, ਵੀਣਾ ਤੋੜ ਦਿੱਤੀ ਜਾਂਦੀ ਹੈ। ਸਾਧਕ ਨੂੰ ਸਾਧਕਤਾ ਪ੍ਰਾਪਤ ਹੋਣ ਤੋਂ ਬਾਅਦ ਸਾਧਨ ਨੂੰ ਕੀ ਕਰ ਦਿੱਤਾ ਜਾਂਦਾ ਹੈ? ਤੋੜ ਦਿੱਤਾ ਜਾਂਦਾ ਹੈ। ਤਾਂ ਉਹ ਕਹਿੰਦਾ, ਫਿਰ ਵੀ ਕੋਈ ਗੱਲ ਨਹੀਂ। ਕਹਿੰਦਾ, ਚੱਲ ਮੇਰੇ ਨਾਲ। ਉਹ ਉਸ ਤੀਰ ਅੰਦਾਜ਼ ਨੂੰ ਨਾਲ ਲੈ ਕੇ ਗਿਆ ਤੇ ਉਹ ਪਰਬਤ ਤੋਂ ਕਾਫੀ ਉੱਪਰ ਪਰਬਤ ਤੇ ਚੜ੍ਹ ਕੇ ਇੱਕ ਬਿਲਕੁਲ ਸ਼ਿਲਾ ਪੱਥਰ ਜਿਹਨੂੰ ਕਹਿ ਦਿੰਦੇ ਆ, ਬਿਲਕੁਲ ਲੰਬੇ ਲੋਟ ਦੇ ਉੱਪਰ ਪੱਥਰ, ਪੱਥਰ ਦੇ ਉੱਪਰ ਪਿਆ ਸੀ, ਵੱਡੇ ਪੱਥਰ ਦੇ ਉੱਪਰ। ਉਹ ਉਸ ਨੂੰ ਜੋ ਬੁੱਢਾ ਗੁਰੂ ਸੀ, ਉਹ ਬਹੁਤ ਘਿਸੜ ਘਿਸੜ ਕੇ ਉਸ ਦੇ ਜਮਾ ਕਿਨਾਰੇ ਤੱਕ ਪਹੁੰਚਿਆ। ਕਿਨਾਰੇ ਤੱਕ ਪਹੁੰਚ ਕੇ ਉਸ ਨੇ ਆਪਣਾ ਇੱਕ ਪੈਰ, ਅੱਧਾ ਪੈਰ ਖੱਡ ਵੱਲ ਕਰ ਰਿਹਾ ਤੇ ਅੱਧਾ ਪੈਰ ਉਸ ਪੱਥਰ ਉੱਪਰ ਰੱਖ ਲਿਆ। ਖੱਡ ਇੰਨੀ ਕਿਲੋਮੀਟਰ ਡੂੰਘੀ ਸੀ ਕਿ ਅਗਰ ਬੰਦਾ ਦੂਜਾ ਸਾਹ ਵੀ ਲਵੇ ਤਾਂ ਵੀ ਉਹਦਾ ਪਤਾ ਨਹੀਂ ਲੱਗਣਾ ਵੀ ਕਿੱਧਰ ਗਿਆ, ਜੇ ਇੱਕ ਵਾਰ ਵੀ ਡਿੱਗ ਜਾਂਦਾ ਉਹਦੇ ਵਿੱਚੋਂ। ਤਾਂ ਉਹਦੇ ਉੱਪਰ ਬੈਲੈਂਸ ਬਣਾ ਕੇ ਆਰਾਮ ਨਾਲ ਖੜ ਗਿਆ। ਤਾਂ ਉਸ ਨੂੰ ਕਹਿੰਦਾ ਵੀ ਚੱਲ ਤੂੰ ਵੀ ਮੇਰੇ ਨਾਲ ਆ। ਪਰ ਉਸ ਦੀਆਂ ਲੱਤਾਂ ਕੰਬ ਗਈਆਂ, ਉਸ ਦੇ ਵਿੱਚ ਬਿਲਕੁਲ ਵੀ ਜਾਨ ਨਾ ਰਹੀ। ਉਹ ਕਹਿੰਦਾ, ਜੀ ਗੁਰੂ ਜੀ, ਮੈਂ ਤੁਸੀਂ ਇੱਥੇ ਆਉਣ ਦੀ ਗੱਲ ਕਰਦੇ ਹੋ, ਤੁਹਾਨੂੰ ਖੜੇ ਦੇਖ ਕੇ ਹੀ ਮੇਰੀਆਂ ਲੱਤਾਂ ਕੰਬੀ ਜਾਂਦੀਆਂ ਨੇ, ਮੇਰੇ ਹੱਥ ਕੰਬੀ ਜਾਂਦੇ ਆ। ਉਹ ਕਹਿੰਦਾ ਵੀ ਜੇ ਤੇਰੇ ਹੱਥ ਕੰਬੀ ਜਾਂਦੇ ਤਾਂ ਤੇਰੀ ਆਤਮਾ ਵੀ ਕੰਬਦੀ ਹੋਊਗੀ। ਜਿੰਨੀ ਦੇਰ ਥੋੜੀ ਜਿਹੀ ਵੀ ਅੰਦਰ ਤੁਹਾਡੇ ਛੋਟੀ ਜਿਹੀ ਵੀ ਕੰਬਣਾ ਹੈਗਾ, ਉਨੀ ਦੇਰ ਤੱਕ ਤੁਸੀਂ ਸਹੀ ਤੀਰ ਅੰਦਾਜ਼ ਨਹੀਂ ਹੋ ਸਕਦੇ। ਕਿਉਂਕਿ ਜਦੋਂ ਉਹ ਬਜ਼ੁਰਗ ਕੋਲ ਤੀਰ ਅੰਦਾਜ਼ ਆਇਆ ਸੀ ਤਾਂ ਉਹਨੇ ਪੁੱਛਿਆ ਸੀ ਕਿ ਗੁਰੂ ਜੀ, ਗੁਰੂ ਜੀ ਨੇ ਉਹਨੂੰ ਪੁੱਛਿਆ ਸੀ ਤੀਰ ਅੰਦਾਜ਼ ਨੂੰ ਵੀ ਤੈਨੂੰ ਕੀ ਆਉਂਦਾ ਹੈ? ਤਾਂ ਉਹਨੇ ਜਵਾਬ ਦਿੱਤਾ ਸੀ ਕਿ ਮੇਰੇ 100 ਦੇ 100 ਨਿਸ਼ਾਨੇ ਸਹੀ ਹੁੰਦੇ ਹਨ।
ਜੇ ਪ੍ਰਤੀਯੋਗਤਾ ਕਰਾਈ ਜਾਵੇ ਤਾਂ 100 ਦੇ 100 ਨਿਸ਼ਾਨੇ ਮੇਰੇ ਸਹੀ ਹੁੰਦੇ ਹਨ, 100%। ਤਾਂ ਗੁਰੂ ਨੇ ਕਿਹਾ ਸੀ ਕਿ ਪਰਸੈਂਟੇਜ ਦਾ ਤਾਂ ਇਹਦੇ ਵਿੱਚ ਕੋਈ ਮਤਲਬ ਹੀ ਨਹੀਂ ਆਉਂਦਾ। ਗੁਰੂ ਜੀ ਹੱਸਣ ਲੱਗ ਗਏ, ਕਹਿੰਦੇ ਇਹ ਤਾਂ ਬੱਚਿਆਂ ਦੇ ਖੇਲ ਹੋ ਗਏ। ਕਹਿੰਦੇ ਜਦੋਂ ਬਿਲਕੁਲ ਤੁਹਾਡੀ ਅੰਦਰੋਂ 1% ਵੀ ਜੋ ਤੁਹਾਡੀ ਆਤਮਾ ਡੋਲਦੀ ਹੈ ਉਹ ਬੰਦ ਹੋ ਗਈ, ਉਦੋਂ ਤੁਸੀਂ ਤੀਰ ਅੰਦਾਜ਼ ਕਹਾ ਸਕਦੇ ਹੋ, ਉਨੀ ਦੇਰ ਤੀਰ ਅੰਦਾਜ਼ ਨਹੀਂ ਕਰਾ ਸਕਦੇ। ਇਹ ਲਾਓ ਸਿੱਕੀ ਦੀ ਬਹੁਤ ਬੜੀ ਕਥਾ ਓਸ਼ੋ ਜੀ ਤੋਂ ਮੈਂ ਸੁਣੀ ਸੀ। ਮੈਨੂੰ ਜ਼ਰੂਰ ਮੇਰਾ ਮਨ ਸੀ ਕਿ ਮੈਂ ਆਪਣੇ ਪੰਜਾਬੀ ਦੋਸਤਾਂ ਨੂੰ ਜ਼ਰੂਰ ਇਹ ਪੰਜਾਬੀ ਦੇ ਵਿੱਚ ਸ਼ੇਅਰ ਕਰਾਂ ਜਿਹੜੇ ਹਿੰਦੀ ਨਹੀਂ ਸਮਝਦੇ। ਅਗਰ ਤੁਸੀਂ ਹਿੰਦੀ ਦੇ ਵਿੱਚ ਵੀ ਦੇਖਣਾ ਚਾਹੁੰਦੇ ਹੋ ਤਾਂ ਓਸ਼ੋ ਜੀ ਦੀ ਤੁਹਾਨੂੰ ਮਿਲ ਜਾਣਗੀਆਂ ਵੀਡੀਓਜ਼। ਕਹਾਣੀ ਬਹੁਤ ਪੁਰਾਣੀ ਹੈ, ਪਰ ਇਹਦਾ ਸਾਰ ਕੀ ਹੈ? ਹਰ ਇੱਕ ਬੰਦਾ ਇਹਦੇ ਵਿੱਚੋਂ ਆਪਣੀ ਜ਼ਿੰਦਗੀ ਦਾ ਇੱਕ ਅਲੱਗ ਸਾਰ ਲੈ ਸਕਦਾ ਹੈ। ਪਰ ਤੁਹਾਡੀ ਜਗ੍ਹਾ ਮੈਂ ਆਪਣੇ ਆਪ ਨੂੰ ਨਹੀਂ ਰੱਖ ਸਕਦਾ, ਮੇਰੀ ਜਗ੍ਹਾ ਮੈਂ ਤੁਹਾਨੂੰ ਨਹੀਂ ਰੱਖ ਸਕਦਾ। ਪਰ ਜੋ ਮੈਨੂੰ ਆਪਣੀ ਜ਼ਿੰਦਗੀ ਦਾ ਸਾਰ ਮਿਲਿਆ ਹੈ, ਉਹ ਮੈਨੂੰ ਇਹ ਮਿਲਿਆ ਹੈ ਕਿ ਤੁਸੀਂ ਕਦੇ ਵੀ ਇੱਕ ਨੰਬਰ 1 ਨਹੀਂ ਹੋ ਸਕਦੇ। ਮੈਂ ਕਦੇ ਵੀ ਨੰਬਰ 1 ਨਹੀਂ ਹੋ ਸਕਦਾ। ਸਾਨੂੰ ਨਹੀਂ ਪਤਾ ਕਿ ਸਾਥੋਂ ਕਿੰਨੀਆਂ ਵੱਡੀਆਂ ਐਜੂਕੇਸ਼ਨ ਵਾਲੇ ਬੰਦੇ, ਕਿੰਨੀਆਂ ਵੱਡੇ ਟੈਕਨੀਕਸ ਵਾਲੇ ਬੰਦੇ, ਕਿੰਨੇ ਵੱਡੇ ਕੰਪਿਊਟਰ IT centre ਵਾਲੇ ਬੰਦੇ, ਕਿੰਨੇ ਹੀ ਬੰਦੇ ਧਾਰਮਿਕ, ਮਤਲਬ ਕਿਸੇ ਵੀ ਚੀਜ਼ ਦੇ ਵਿੱਚ ਕਿਸੇ ਚੀਜ਼ ਦਾ ਕੋਈ ਐਂਡ ਨਹੀਂ। ਸਭ ਤੋਂ ਵੱਡਾ ਇੱਕ ਕੋਈ ਨਹੀਂ ਹੈਗਾ, ਸਿਰਫ ਇੱਕ ਪਰਮਾਤਮਾ ਦਾ ਨਾਮ ਹੈ। ਤਾਂ ਪਰਮਾਤਮਾ ਕੋਈ ਕਿਸੇ ਰੂਪ ਦੇ ਵਿੱਚ ਉਹਨੂੰ ਦੇਖ ਰਿਹਾ, ਕੋਈ ਕਿਸੇ ਰੂਪ ਦੇ ਵਿੱਚ, ਪਰਮਾਤਮਾ ਇੱਕ ਹੈ। ਤਾਂ ਪਰਮਾਤਮਾ ਦਾ ਨਾਮ ਬਹੁਤ ਵੱਡਾ ਸਾਰ ਤੁਹਾਨੂੰ ਜ਼ਿੰਦਗੀ ਦਾ ਮਿਲਦਾ। ਜਦੋਂ ਕਦੇ ਵੀ ਤੁਸੀਂ ਇਹ ਲੱਗੇ ਜ਼ਿੰਦਗੀ ਦੇ ਵਿੱਚ ਕਿ ਹਾਂ ਮੈਂ ਬਹੁਤ ਵੱਡਾ, ਮੈਂ ਇਹ ਕਰਤਾ, ਤੁਸੀਂ ਕਦੇ ਵੀ ਇਸ ਕਹਾਣੀ ਨੂੰ ਅਗਰ ਤੁਸੀਂ ਸੁਣੋਗੇ ਤਾਂ ਤੁਹਾਨੂੰ ਇਹ ਲੱਗੂਗਾ ਵੀ ਨਹੀਂ ਯਾਰ ਦੁਨੀਆ ਮੈਂ ਬਹੁਤ। ਆਇਨਸਟਾਈਨ ਨੂੰ ਮਰਨ ਵੇਲੇ ਪੁੱਛਿਆ ਗਿਆ ਕਿ ਕੀ ਤੁਸੀਂ ਅਗਲੇ ਜਨਮ ਦੇ ਵਿੱਚ ਕੀ ਬਣੋਗੇ, ਤਾਂ ਉਸਨੇ ਕਿਹਾ ਕਿ ਮੈਂ ਕੁਝ ਵੀ ਬਣ ਜਾਊਂਗਾ ਪਰ ਵਿਗਿਆਨਿਕ ਨਹੀਂ ਬਣੂੰਗਾ। ਕਹਿੰਦਾ ਮੈਂ ਵਿਗਿਆਨਿਕ ਬਣ ਕੇ ਦੇਖ ਚੁੱਕਿਆ, ਸਭ ਕੁਝ ਹੋ ਕੇ ਦੇਖ ਚੁੱਕਿਆ। ਕਹਿੰਦਾ ਕਿ ਧੋਬੀ ਬਣ ਜਾਊਂਗਾ ਪਰ ਵਿਗਿਆਨਿਕ ਨਹੀਂ ਬਣੂੰਗਾ। ਇਸ ਕਰਕੇ ਕਦੇ ਵੀ ਜ਼ਿੰਦਗੀ ਦਾ ਸਾਰ ਪਰਮਾਤਮਾ ਹੀ ਸਭ ਤੋਂ ਵੱਡਾ ਹੈ ਔਰ ਕੋਈ ਵੀ ਨੰਬਰ 1 ਨਹੀਂ ਹੋ ਸਕਦਾ, ਪਹਿਲਾ ਨੰਬਰ ਉਹਦਾ ਹੀ ਰਹੂਗਾ। Thank you.